ਐ ਸ਼ਰੇ ਬਾਜ਼ਾਰ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਨਿੱਕੇ ਨਿੱਕੇ ਬੱਚਿਆਂ ਦਾ ਸਾਜੋ ਸਮਾਨ, ਉਹਨਾਂ ਦੇ ਸੁਪਨੇ ਸਾਰੇ ਉਜਾੜ ਰਹੇ ਹੋ ਤੁਸੀਂ। ਵੀ ਠੀਕ ਹੈ, ਦੋਸ਼ੀ ਕੋਈ, ਜ਼ਿੰਮੇਵਾਰ ਸਾਰਾ ਪਰਿਵਾਰ।
ਕਿ ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ Punjab ਛੱਡ ਜੋ।
Punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਦੇ ਤਹਿਤ Punjab ਵਿੱਚ ਵੱਖ-ਵੱਖ ਥਾਵਾਂ ਉੱਤੇ ਘਰ ਤੋੜਨ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਹ ਕਾਰਵਾਈਆਂ ਆਮ ਆਦਮੀ ਪਾਰਟੀ ਦੀ Bhagwant Mann ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨਾਂ ਦੀ ਮੁਹਿੰਮ ਦੇ ਆਗਾਜ਼ ਤੋਂ ਬਾਅਦ ਸ਼ੁਰੂ ਹੋਈਆਂ ਹਨ। ਇਸ ਦੇ ਤਹਿਤ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ 5 ਕੈਬਨਿਟ ਮੰਤਰੀਆਂ ਦੀ ਸਬ ਕਮੇਟੀ ਦਾ ਵੀ ਗਠਨ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ 2 ਮਾਰਚ ਤੱਕ ਉਹਨਾਂ ਵੱਲੋਂ 300 ਤੋਂ ਵੱਧ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਪੁਲਿਸ ਵੱਲੋਂ ਬੀਤੇ ਦਿਨਾਂ ਵਿੱਚ ਲੁਧਿਆਣਾ, ਰੋਪੜ, ਪਟਿਆਲਾ ਅਤੇ ਬਠਿੰਡਾ ਵਿੱਚ ਕਥਿਤ ਨਸ਼ਾ ਤਸਕਰਾਂ ਦੇ ਘਰ ਤੋੜਨ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ। ਸਰਕਾਰ ਦੇ ਇਸ ਐਕਸ਼ਨ ਬਾਰੇ Punjab ਵਿੱਚ ਆਮ ਲੋਕਾਂ ਦਾ ਕੀ ਕਹਿਣਾ ਹੈ, ਇਸ ਸਵਾਲ ਦਾ ਜਵਾਬ ਅਸੀਂ ਲੁਧਿਆਣਾ ਅਤੇ ਸੰਗਰੂਰ ਰਹਿੰਦੇ ਲੋਕਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕੀਤੀ।
ਰਾਜਨੀਤੀ ਤੋਂ ਪ੍ਰੇਰਿਤ ਹੈ, ਸਿਆਸਤ ਤੋਂ ਪ੍ਰੇਰਿਤ ਹੈ, ਜੋ ਇਹ ਬਲਡੋਜ਼ਰ ਨੀਤੀ ਲੈ ਕੇ ਆਏ ਨੇ, ਜਿਹੜੀ ਕਿ ਫਰਜ਼ ਕੀਤਾ ਕੋਈ ਬੰਦਾ ਨਸ਼ਾ ਵੇਚਦਾ, ਉਹ ਫੜਨ ਉਸ ਨੂੰ, ਉਹਨੂੰ ਫੜ ਕੇ ਕੋਰਟ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਨ, ਕੋਰਟ ਉਹਨੂੰ ਸਜ਼ਾ ਦੇਵੇ। ਰਾਤ ਨੂੰ ਰੌਲਾ ਪੈਂਦਾ ਇੱਕ ਲੇਡੀਜ਼ ਦਾ ਸਰਪੰਚ ਨਾਲ, ਰਾਤ ਨੂੰ ਉਹਦਾ ਘਰ ਢਾਹਿਆ ਜਾਂਦਾ। ਦੱਸੋ ਉਹਦੇ ਬੱਚੇ ਕਿੱਥੇ ਜਾਣਗੇ? ਕਸੂਰ ਲੇਡੀਜ਼ ਦਾ ਜਿਹੜੀ ਨਸ਼ਾ ਵੇਚਦੀ ਹੈ ਜਾਂ ਬੰਦੇ ਦਾ? ਉਹਦੇ ਮਾਂ ਦਾ ਕੋਈ ਕਸੂਰ ਨਹੀਂ, ਉਹਦੇ ਬਾਪ ਦਾ ਕੋਈ ਕਸੂਰ ਨਹੀਂ, ਉਹਦੇ ਬੱਚਿਆਂ ਦਾ ਕੋਈ ਕਸੂਰ ਨਹੀਂ।
ਸਰਕਾਰ ਨੂੰ ਵੀ ਕਹਿ ਰਹੇ ਤੇ ਵੀ ਕੁਛ ਕਰ ਨਹੀਂ ਰਹੀ, ਮਿਲੀ ਭੋਗ ਹੈ, ਉਹ ਹੈ, ਪੁਲਿਸ ਮਿਲੀ ਭੋਗ ਹੈ, ਹਨਾ। ਤੇ ਹੁਣ ਸਰਕਾਰ ਐਕਸ਼ਨ 'ਚ ਆਈ ਹੈ ਤੇ ਜਿਹੜੇ 'ਚ ਉਹ ਮੌਜ ਨਾਲ ਨਸ਼ਾ ਵੇਚ ਕੇ ਕੋਠੀਆਂ 'ਚ ਏਸੀ ਲਾ ਕੇ ਪੈਂਦੇ ਤੇ ਉਹਨਾਂ ਨੇ ਕੋਠੀਆਂ ਹੀ ਦੇਖ ਢਹਿ ਢੇਰੀ ਕਰਤੀਆਂ। ਆਲੇ ਦੁਆਲੇ ਵੱਡੇ ਵੱਡੇ ਸ਼ਹਿਰਾਂ 'ਚ ਕੋਠੀਆਂ ਦੀਆਂ ਉਹਨਾਂ ਦੀਆਂ, ਤੇ ਕੋਠੀਆਂ ਨੂੰ ਬਰਬਾਦ ਕਰਤਾ, ਢਾਹ ਤੇ ਬੁਲਡੋਜ਼ਰ ਚਲਾ ਤੇ ਉਹਨਾਂ ਨੇ, ਹਨਾ। ਤੇ ਇਦੋਂ ਬਾਅਦ ਫਿਰ ਸਰਕਾਰ ਹੁਣ ਆਪਾਂ ਨੂੰ ਹਮਦਰਦੀ ਕਰਨੀ ਚਾਹੀਦੀ ਹੈ ਕੁਛ ਨਾ ਕੁਛ ਸਰਕਾਰ ਦੀ, ਆਪਾਂ ਨੂੰ ਵੀ ਸਾਰਿਆਂ ਨੂੰ।
ਲੇਕਿਨ ਸਰਕਾਰ ਨੇ ਵੀ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ ਹੈ, ਦੇਰ ਆਏ ਦਰੁਸਤ ਆਏ, ਇਹ ਚੀਜ਼ ਨੂੰ ਆਪਾਂ ਮੰਨ ਸਕਦੇ ਹਾਂਗੇ, ਕਿਉਂਕਿ ਇਹ 3 ਸਾਲ ਹੋ ਗਏ ਸਰਕਾਰ ਬਣੀ ਨੂੰ। ਇਹਨਾਂ ਨੇ ਕਾਫੀ ਜਦੋਂ ਸਰਕਾਰ ਬਣਾਉਣੀ ਸੀ ਤਾਂ ਇਹਨਾਂ ਨੇ ਢੋਲ ਪਿੱਟਿਆ ਸੀ, ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਮਤਲਬ ਕਿ ਨਸ਼ਾ ਖਤਮ ਕਰ ਦੇਵਾਂਗੇ, ਲੇਕਿਨ ਉਹਦੇ ਪਾਰ ਨਹੀਂ ਉਤਰੇ।
ਕੁਝ ਲੋਕਾਂ ਨੇ ਸਰਕਾਰ ਅੱਗੇ ਨੌਜਵਾਨਾਂ ਲਈ ਨੌਕਰੀਆਂ ਅਤੇ ਹੋਰ ਮੌਕੇ ਪੈਦਾ ਕਰਨ ਦੀ ਵੀ ਮੰਗ ਰੱਖੀ।
ਜੇ ਨਸ਼ਾ ਸੱਚੀ ਮੁੱਚੀ ਖਤਮ ਕਰਨਾ, Punjab ਦੇ ਲੋਕ ਤੁਹਾਡੇ ਨਾਲ ਨੇ, Punjab ਦੇ ਲੋਕ ਅੱਕੇ ਸੱਤੇ ਪਏ ਨੇ। ਇਸ ਕਰਕੇ ਨਸ਼ੇ ਨੂੰ ਫੜਨ ਲਈ, ਨਸ਼ੇ ਨੂੰ ਖਤਮ ਕਰਨ ਲਈ ਇੱਥੇ ਵੱਡੇ ਮਗਰਮੱਛ ਨੇ ਜਿਹੜੇ, ਉਹਨਾਂ ਦੇ ਉੱਤੇ ਨਿਸ਼ਾਨਾ ਕੱਸਿਆ ਜਾਣਾ ਚਾਹੀਦਾ ਹੈ। ਇਹ ਘਰ ਢਾਏ ਜਾਣੇ ਬਿਲਕੁਲ ਵੀ ਸਹੀ ਨਹੀਂਗੇ। ਅਸੀਂ ਸਮਝਦੇ ਹਾਂ ਵੀ ਇਹ ਇੱਕ ਤਰ੍ਹਾਂ ਨਾਲ ਕਾਨੂੰਨੀ ਪ੍ਰਕਿਰਿਆ ਨੂੰ ਤੁਸੀਂ ਉਲੰਘ ਰਹੇ ਹੋ, ਪੁਲਿਸ ਨੂੰ ਸਾਰੀਆਂ ਤਾਕਤਾਂ ਦੇਣੀਆਂ ਬਿਲਕੁਲ ਗਲਤ ਆ।
ਨੌਜਵਾਨਾਂ ਨੂੰ ਦੀ ਉਹਨਾਂ ਦੀ ਜੜ ਪਹਿਚਾਨੋ ਵੀ ਉਹ ਕੀ ਚਾਹੁੰਦੇ ਆ, ਕਿੱਥੋਂ ਇਹ ਆਪਣੀ ਸਮੱਸਿਆ ਆ ਰਹੀ ਹੈ। ਤੇ ਸਮੇਂ ਨਾਲ ਜੇ ਆਪਾਂ ਨੂੰ ਸਮੱਸਿਆ ਦਾ ਪਤਾ ਹੋਊਗਾ ਫੇਰ ਹੀ ਆਪਾਂ ਨਜਿੱਠ ਸਕਦੇ ਹਾਂ।
ਆਮ ਆਦਮੀ ਪਾਰਟੀ ਦੀ Punjab ਇਕਾਈ ਦੇ ਪ੍ਰਧਾਨ ਅਮਨ ਅਰੋੜਾ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਸੀ ਕਿ ਸਰਕਾਰ ਦੀ ਇਹ ਮੁਹਿੰਮ Punjab ਵਿੱਚ ਨਸ਼ਿਆਂ ਦੀ ਸਪਲਾਈ ਦਾ ਲੱਕ ਤੋੜਨ ਉੱਤੇ ਕੇਂਦਰਿਤ ਹੈ।
ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ Punjab ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਡੈਡਲਾਈਨ ਕੋਈ ਰੱਖੀ ਗਈ ਹੈ ਇਸ ਚੀਜ਼ ਨੂੰ ਲੈ ਕੇ ਕਿ ਇੰਨੇ ਟਾਈਮ ਦੇ ਵਿੱਚ ਅੰਜਾਮ ਦਿੱਤਾ ਜਾਏ?
ਡੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੀਆਂ ਸਰਕਾਰਾਂ ਵਾਂਗੂ ਹਵਾਈ ਕਾਰਵਾਈਆਂ, ਹਵਾਈ ਗੱਲਾਂ ਨਹੀਂ ਕਰਦੇ। ਇਹ ਰੋਜ਼, ਹਰ ਮਹੀਨੇ, ਹਰ ਹਫਤੇ, ਹਰ ਦਿਨ, ਹਰ ਦਿਨ ਦੇ 24 ਘੰਟੇ, ਹਰ 24 ਘੰਟਿਆਂ ਹਰ ਘੰਟੇ ਦੇ 60 ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ। ਚਾਹੇ ਕਾਮਯਾਬੀ 100% ਕਾਮਯਾਬੀ ਮਿਲ ਜੇ ਮਹੀਨੇ ਦੇ ਵਿੱਚ, ਚਾਹੇ ਮਿਲ ਜੇ 3 ਮਹੀਨੇ ਦੇ ਵਿੱਚ, ਚਾਹੇ ਸਾਨੂੰ ਲੱਗ ਜੇ ਸਾਲ।